ਪੁਰਾਣੀਆਂ ਪੁਰਾਣੀਆਂ ਤਸਵੀਰਾਂ ਨੇ ਤਕਰੀਬਨ 1920-21 ਦੀਆਂ ਨੇ।
ਤੈਨੂੰ ਗਾਂਧੀ ਸਾਡਾ ਜਾਂਦੀ ਵਾਰ ਦਾ।
ਹਾਂਜੀ, ਲਾ ਵੀਰਾ ਸੁਣਦੇ ਸੁਣਦੇ ਫਿਰ ਵਿਊ ਇੰਜੋਏ ਕਰੋ ਨਾਲ ਦੀ ਨਾਲ। ਹਾਂ, ਆਹ ਦੇਖ ਪੰਗਾ ਪੈ ਗਿਆ ਹੁਣ। ਆਹ ਚੀਜ਼ ਬਹੁਤ ਔਖਾ ਇੱਥੇ, ਥੋੜਾ ਹੈਵੀ ਡਰਾਈਵਰ ਚਾਹੀਦਾ ਇਹਦੀ ਖਾਤਰ। ਚਲੋ ਪ੍ਰਣਾਮ ਆ ਸ਼ਹੀਦਾਂ ਨੂੰ ਹਨਾ। ਸਰਦਾਰ ਸਾਹਿਬ ਦੇਖੋ ਹਿਮਾਚਲ ਵਿੱਚ ਵੀ ਛਾਏ ਹੋਏ ਨੇ। ਆ ਨਹਾਉਣ ਲੱਗਿਆ ਜੀ ਮਾਮੇ ਵਾਲਾ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਅੱਜ 7 ਤਰੀਕ ਤੇ ਚੌਥਾ ਮਹੀਨਾ 2024, ਦਿਨ ਹੈਗਾ ਐਤਵਾਰ। ਤੇ ਆਪਾਂ ਇਸ ਟਾਈਮ ਤੁਹਾਨੂੰ ਪਤਾ ਹੀ ਆ ਜਿਹੜੇ ਵੀਰ ਜੁੜੇ ਹੋਏ ਆਪਣੇ ਨਾਲ, ਆਪਾਂ ਇਸ ਟਾਈਮ dalhousie ਆ। ਤੇ ਰਾਤ ਸੌਂ ਗਏ ਸੀ, ਚਲੋ 7-8 ਘੰਟੇ ਨੀਂਦ ਵਧੀਆ ਲੈ ਗਈ ਖਾ ਪੀ ਕੇ। ਇਸ ਤੋਂ ਬਾਅਦ ਹੁਣ ਉੱਠੇ ਆ, ਹੋ ਗਏ 2 ਘੰਟੇ, ਸੋਚਿਆ ਬਾਹਰਲਾ ਵਿਊ ਇੰਜੋਏ ਕਰੀਏ ਹਨਾ। ਚਾਹ ਚੂ ਪੀ ਲਈ, ਪੀਨੇ ਇਦੋਂ ਬਾਅਦ ਚਾਹ, ਬਲੈਕ ਕਾਫੀ ਪੀ ਲਈ ਸੀਗੀ, ਚਾਹ ਚੂ ਪੀਨੇ ਇਸ ਤੋਂ ਬਾਅਦ ਹਨਾ। ਤੇ ਨਜ਼ਾਰਾ ਪੂਰਾ ਰਾਤ ਹੋ ਗਿਆ ਸੀ, 6-7 ਡਿਗਰੀ ਟੈਂਪਰੇਚਰ ਹੋ ਗਿਆ ਸੀ ਰਾਤ ਵੀ। ਤੇ ਦੇਖੋ ਚੈੱਕ ਕਰੋ ਵਿਊ, ਆਪਾਂ ਵੀ ਵੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਤੁਹਾਨੂੰ ਸ਼ਾਇਦ ਸੁਣਦਾ ਹੋਊ ਕਿ ਨਹੀਂ, ਪਰ ਇੱਥੇ ਸਵੇਰੇ ਸਵੇਰੇ ਪੰਛੀਆਂ ਦੀ ਆਵਾਜ਼ ਹੈ ਨਾ, ਤਾਂ ਹੀ ਮੈਂ ਸਵੇਰੇ ਸਵੇਰੇ ਬਾਹਰ ਨਿਕਲਿਆ। ਇਹ ਤੋਂ ਪਹਿਲਾਂ ਵੀ ਆ ਕੇ ਗਿਆ ਸੀਗਾ, ਉਦੋਂ ਥੋੜ੍ਹਾ ਜਿਹਾ ਰੋਸ਼ਨੀ ਹੈ ਨਹੀਂ ਸੀਗੀ ਇੰਨੀ ਜ਼ਿਆਦਾ, ਚਾਨਣ ਵਗੈਰਾ ਘੱਟ ਸੀਗਾ। ਅਤੇ ਸੋਚਿਆ ਚਲੋ ਹੈ ਨਾ ਤੁਹਾਨੂੰ ਵੀ ਵਿਊ ਵਿਖਾਈਏ ਸਵੇਰ ਦਾ, ਆਪਾਂ ਤਾਂ ਵੇਖੀ ਵੀ ਜਾਂਦੇ ਹਾਂ। ਤਕਰੀਬਨ ਸਾਰੇ ਅੰਦਰ ਪਈ ਆ ਹਲੇ, 9-10 ਵਜੇ ਉੱਠਣਾ ਇਹਨਾਂ ਨੇ ਤਾਂ ਹਲੇ, ਲੋਕ ਲੇਟ ਹੀ ਉੱਠਦੇ ਆ। ਆਪਾਂ ਟਾਈਮ ਨਾਲ ਨਿਕਲਣ ਵਾਲੇ ਬੰਦੇ ਆ, ਆਪਾਂ ਟਾਈਮ ਨਾਲ ਉੱਠਣ ਵਾਲੇ ਬੰਦੇ ਆ, ਟਾਈਮ ਨਾਲ ਚੱਲਾਂਗੇ ਹੈ ਨਾ। ਇੱਥੋਂ ਦੇਖਦੇ ਹਾਂ ਇੱਕ ਦੋ ਲੋਕੇਸ਼ਨਾਂ ਨਾ ਇੱਥੇ, ਜੇ ਤਾਂ ਓਪਨ ਹੋਈਆਂ ਤਾਂ ਲੋਕੇਸ਼ਨ 'ਤੇ ਚੱਲਦੇ ਆ ਹੈ ਨਾ, ਲੋਕੇਸ਼ਨ ਤੁਹਾਨੂੰ ਦਿਖਾਵਾਂਗੇ। ਨਹੀਂ ਫਿਰ ਇੱਥੋਂ ਸ਼੍ਰੀਨਗਰ ਤਾਂ ਫਿਰ ਜਾਣਾ ਇਸ ਤੋਂ ਬਾਅਦ ਹੈ ਨਾ। ਰਸਤੇ ਦਾ ਵਿਊ ਵਿਖਾਵਾਂਗੇ ਅੱਜ ਤੁਹਾਨੂੰ ਸ਼੍ਰੀਨਗਰ ਦਾ, ਜਿੰਨਾ ਹੋ ਸਕਿਆ ਪੋਸੀਬਲ ਹੋਇਆ, ਕਿਉਂਕਿ ਰਸਤੇ ਯਾਰ ਬਹੁਤ ਜ਼ਿਆਦਾ ਨਾ ਖਤਰਨਾਕ ਆ। ਜਿਹੜੇ ਤਾਂ ਇੱਥੋਂ ਖਜਾਰ ਨੂੰ ਕੱਲ੍ਹ ਗਏ ਆ ਨਾ, ਬਹੁਤ ਖਤਰਨਾਕ ਰਸਤਾ। ਦੇਖ ਕੇ ਬਾਈ ਆਪਦੇ ਰਿਸਕ ਦੇ ਉੱਤੇ ਹੈ ਨਾ ਆਇਓ, ਕਿਉਂਕਿ ਸਿੰਗਲ ਰਸਤਾ ਸੀਗਾ ਨਾ, ਜਾਣ ਵਾਲਿਆਂ ਨੂੰ ਰਾਹ ਬਹੁਤ ਘੱਟ ਮਿਲਦਾ, ਆਉਣ ਵਾਲੇ ਠੀਕ ਸੀਗਾ, ਕਿਉਂਕਿ ਅਸੀਂ ਗਏ ਥੋੜ੍ਹਾ ਲੇਟ ਸੀਗੇ ਅਤੇ ਉੱਧਰੋਂ ਵਾਪਸੀਆਂ ਹੋਣ ਲੱਗ ਗਈਆਂ ਸੀਗੀਆਂ ਲੋਕਾਂ ਦੀਆਂ।
ਤੁਸੀਂ ਹਨਾ ਵੀਰੇ ਜੇ ਜਾਣਾ ਹੋਇਆ ਖਜਾਰ ਵਗੈਰਾ ਹਨਾ, ਤੇ ਟਾਈਮ ਨਾਲ ਹੀ ਨਿਕਲਿਓ, ਕਿਉਂਕਿ ਅਸੀਂ ਤਾਂ ਲੇਟ ਹੋ ਗਏ, ਸਾਡਾ ਤਾਂ ਕੋਈ ਪਲਾਨ ਨਹੀਂ, ਸਾਡਾ ਤਾਂ ਅੱਜ ਵੀ ਕੋਈ ਪਲਾਨ ਨਹੀਂ। ਵੈਸੇ ਸ੍ਰੀਨਗਰ ਦਾ ਸੋਚਿਆ, ਜੇ ਇਹ ਨਹੀਂ ਪਤਾ ਕੋਈ ਹੋਰ ਲੋਕੇਸ਼ਨ ਮਿਲ ਗਈ ਰਸਤੇ 'ਚ, ਉੱਥੇ ਰੁਕ ਜਾਣਾ ਨਾ ਆਪਣਾ। ਵੈਸੇ ਸ੍ਰੀਨਗਰ ਦਾ ਹੀ ਸੋਚਿਆ ਵੀ ਚੱਲ ਇੱਕ ਲੋਕੇਸ਼ਨ ਹੈਗੀ ਆ ਇੱਥੇ, ਜੇ ਓਪਨ ਹੋਈ ਤਾਂ ਚੱਲਾਂਗੇ, ਨਹੀਂ ਫਿਰ ਇਸ ਤੋਂ ਬਾਅਦ ਸ੍ਰੀਨਗਰ ਵਾਲੇ ਰਸਤੇ 'ਤੇ ਚੱਲ ਪੈਣਾ। ਜੇ ਰਸਤੇ ਵਿੱਚ ਉੱਥੇ ਕੋਈ ਲੋਕੇਸ਼ਨ ਹੋਈ ਆਪਾਂ ਉੱਥੇ ਰੁਕ ਜਾਣਾ। ਅਤੇ ਇੱਦਾਂ ਹੀ ਕੋਈ ਪਲਾਨ ਜਿਹਾ ਨਾ ਬਣਾਇਆ ਕਰੋ ਪੱਕਾ ਹੈ ਨਾ। ਪਲਾਨ ਜਿਹਾ ਬਣਾ ਕੇ ਬੰਦਾ ਨਾ ਬੱਝ ਜਿਹਾ ਜਾਂਦਾ। ਦੇਖੋ ਕੀ ਕਹਿੰਦਾ ਸੀ ਤੁਹਾਨੂੰ ਮੈਂ ਵੀ ਹਾਂ, ਪਲਾਨ ਨਹੀਂ ਬਣਾਉਣਾ ਯਾਰ ਆਪਾਂ, ਬਿਨਾਂ ਪਲਾਨ ਤੋਂ ਚੱਲਿਓ। ਪਲਾਨ ਬਣਾ ਕੇ ਤਾਂ ਕੋਈ ਫਾਇਦਾ ਹੈ ਨਹੀਂ ਗਾ ਇੱਥੇ। ਫਿਰ ਬੰਦਾ ਇੱਕ ਲੋਕੇਸ਼ਨ ਸੋਚ ਲੈਂਦਾ, ਜਿਵੇਂ ਅਸੀਂ ਵੈਸੇ ਕੱਲ੍ਹ ਸੋਚਿਆ ਸੀਗਾ ਵੀ ਸ੍ਰੀਨਗਰ ਚੱਲਾਂਗੇ, ਫਿਰ ਅਸੀਂ ਸ੍ਰੀਨਗਰ ਵਾਸਤੇ ਹੀ ਵਧ ਜਾਂਦੇ, ਆਹ ਚੀਜ਼ ਥੋੜ੍ਹੀ ਮਿਲਣੀ ਸੀ ਯਾਰ ਕਿਤੇ। ਸਵੇਰੇ ਸਵੇਰੇ ਉੱਠਿਆ ਨਾ, ਪੰਛੀਆਂ ਦੀ ਆਵਾਜ਼, ਆਹ ਵੱਖੋ ਵੱਖਰੀ ਪੰਛੀ ਇੱਥੇ, ਵੱਖੋ ਵੱਖਰੀਆਂ ਆਵਾਜ਼ਾਂ ਇਹਨਾਂ ਦੀਆਂ। ਦੇਖੋ ਕਿੱਥੇ ਪਾਇਆ ਹੋਇਆ ਘਰ, ਕਿਵੇਂ ਨਾ ਪਹਾੜਾਂ ਦੇ ਵਿੱਚ ਵਿੱਚ ਕਿਵੇਂ ਘਰ ਪਾਏ ਜਾਂਦੇ ਆ। ਆਪਣੇ ਤਾਂ ਸਿੱਧੇ ਪਏ ਨੇ, ਉੱਥੇ ਨਹੀਂ ਲੋਟ ਆਉਂਦਾ ਕੰਮ। ਇਹ ਕਿਵੇਂ ਖੜਾ ਦਿੰਦੇ ਆ ਸਟਰਕਚਰ ਸਾਰਾ ਉਹਦਾ। ਲੈ ਆਓ ਦੇਖੋ ਹੁਣ ਸਾਰੇ ਆਸੇ ਪਾਸੇ ਦਰਖਤ ਆ ਨਾ, ਵਿਚਾਲੇ ਘਿਰਿਆ ਹੋਇਆ, ਯਾਨੀ ਇਹ ਚੀਜ਼ ਨਹੀਂ ਮਿਲਦੀ ਹੈ ਨਾ ਕਿਤੇ। ਅਤੇ ਇੱਕ ਹੋਰ ਹੋ ਸਕੇ ਨਾ ਵੀ ਮਾਲ ਰੋਡ ਦੇ ਨੇੜੇ ਹੀ ਲਿਆਓ। ਸਾਡਾ ਜਿਵੇਂ ਹੁਣ ਮਾਲ ਰੋਡ ਤੋਂ ਬਸ ਇੱਥੋਂ ਸਾਨੂੰ ਸਿਰਫ ਮਾਲ ਰੋਡ 100 ਕੁ ਮੀਟਰ ਦੂਰ ਆ, ਤੁਰ ਕੇ ਬੰਦਾ ਆਰਾਮ ਨਾਲ ਮਾਲ ਰੋਡ ਪਹੁੰਚ ਜਾਂਦਾ, ਇੰਨਾ ਦੂਰ ਨਾ ਬਾਹਲਾ ਲਿਓ ਹੈ ਨਾ। ਅਤੇ ਰਾਤ ਤਾਂ ਯਾਨੀ ਗੱਡੀਆਂ ਇੱਥੇ ਦੋ ਤਿੰਨ ਕੀ ਸੀਗੀਆਂ, ਅਤੇ ਸਵੇਰੇ ਐਨ ਪੂਰਾ ਭਰ ਗਿਆ। ਦੇਖਿਆ ਰਾਤ ਲੇਟ ਲੂਟ ਆਏ ਹੋਣੇ ਨਾ ਕਈ ਲੋਕ, ਯਾਰ ਬਹੁਤ ਲੇਟ ਗਏ ਸੀ ਨਾ, ਲੇਟ ਆਏ ਹੋਣੇ ਆ। ਦੇਖ ਲਓ ਜੇ ਕਿਸੇ ਨੇ ਹੋਟਲ ਵਾਲੇ ਬੰਦੇ ਬਹੁਤ ਘੈਂਟ ਆ ਯਾਰ ਇੱਥੋਂ ਵਾਲੇ, MA heights. ਜੇ ਕਿਸੇ ਨੇ ਵੀਰ ਨੇ ਰਹਿਣਾ ਹੋਇਆ ਠੀਕ ਆ, ਵਧੀਆ ਪ੍ਰਾਈਜ਼ ਉੱਤੇ ਰੂਮ ਮਿਲ ਜਾਂਦਾ। ਅਤੇ ਆਪਣੀ ਚਾਹ ਕੌਫੀ ਵਗੈਰਾ ਕੰਪਲੀਮੈਂਟਰੀ, ਪਾਣੀ ਪੂਣੀ ਦੇ ਦਿੰਦੇ ਆ ਸਾਰਾ ਕੁਛ ਵੀਰ। ਵਧੀਆ ਆ ਨਾ, ਆਪਦਾ ਇੰਜੋਏ ਕਰੋ ਯਾਰ, ਆਇਓ ਇੱਥੇ, ਇੱਕ ਰਾਤ ਹੀ ਰਹੋ ਚਾਹੇ ਇੱਥੇ। ਜੇ ਕਿਸੇ ਵੀਰ ਕੋਲੇ ਖੁੱਲ੍ਹਾ ਟਾਈਮ ਆ ਤਾਂ ਦੋ ਰਾਤਾਂ ਰਹੋ, ਕਿਉਂਕਿ ਸਾਡੇ ਕੋਲੇ ਟਾਈਮ ਤਾਂ ਖੁੱਲ੍ਹਾ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਪਰ ਜਿਹੜੀ ਜਗ੍ਹਾ ਉੱਤੇ ਹੁਣ ਜਾਣਾ ਉਹ ਅਸੀਂ ਟਾਈਮ ਨਾਲ ਕਵਰ ਕਰ ਲੈਣੀ ਆ ਅੱਜ ਸਵੇਰੇ, ਜੇ ਉੱਥੇ ਮਤਲਬ ਓਪਨ ਹੋਈ ਜਗ੍ਹਾ। ਬਾਕੀ ਵਧੀਆ ਕਰੀ ਜਾਂਦੇ ਹਾਂ ਇੰਜੋਏ ਵਿਊ ਵਗੈਰਾ। ਅਤੇ ਠੀਕ ਆ, ਫਿਰ ਇਸ ਤੋਂ ਬਾਅਦ ਹੈ ਨਾ ਫਿਰ ਮਿਲਦੇ ਹਾਂ, ਦੇਖਦੇ ਹਾਂ ਫਿਰ ਕੀ ਕਰਦੇ ਹਾਂ, ਫਿਰ ਤੁਹਾਡੇ ਨਾਲ ਜੁੜਦੇ ਹਾਂ ਇਸ ਤੋਂ ਬਾਅਦ ਮਿਲਦੇ ਹਾਂ। ਚਲੋ ਮੈਂ 2-4 ਮਿੰਟ ਵਿਊ ਇੰਜੋਏ ਕਰਦਾ, ਕਰਕੇ ਇਸ ਤੋਂ ਬਾਅਦ ਫਿਰ ਨਹਾਉਂਦੇ ਨੂੰਦੇ ਹਾਂ, ਨਹਾ ਨੂਹ ਕੇ ਫਿਰ ਚਾਹ ਪਾਣੀ ਪੀਣ ਚੱਲਦੇ ਹਾਂ। ਠੀਕ ਹੈ ਜੀ।
ਕਰ ਲਓ ਹੁਣ ਇੰਜੋਏ। ਇਹ ਸਵੇਰ ਸਵੇਰ ਦਾ ਵਿਊ ਤਾਂ ਕਿਤੇ ਕਿਤੇ ਹੀ ਵੇਖਣ ਨੂੰ ਮਿਲਦਾ ਇਦਾਂ ਦਾ। ਇੱਕ ਮੈਂ ਵੇਖਿਆ ਨਾ ਯਾਰ, ਇਹ ਦਰਖਤ ਬਹੁਤ ਉੱਚੇ ਉੱਚੇ ਆ, ਪਤਾ ਨਹੀਂ ਆਪਣੇ ਪਤਾ ਨਹੀਂ ਕਦੋਂ ਨਹੀਂ ਹੁੰਦੇ ਇਹ ਚੀਜ਼ਾਂ। ਬਹੁਤ ਉੱਚੇ ਉੱਚੇ ਆ, 100-100 ਫੁੱਟ, 150-150 ਫੁੱਟ ਨਾਰਮਲ ਆ, 100-100 ਫੁੱਟ ਤਾਂ ਨਾਰਮਲ ਆ ਇਹਨਾਂ ਦੀ ਉਚਾਈ। ਤੇ ਡਿੱਗਦੇ ਵੀ ਹੈ ਨਹੀਂ ਯਾਰ ਇਹ, ਪਤਾ ਨਹੀਂ ਕਿਵੇਂ ਕੰਢਿਆਂ ਜਿਹੇ ਤੇ ਖੜੇ ਰਹਿੰਦੇ ਆ। ਚਲੋ ਠੀਕ ਆ, ਅੱਗੇ ਕੋਈ ਵਿਊ ਹੋਇਆ ਨਾ ਤੁਹਾਨੂੰ ਦਿਖਾਉਂਦੇ ਆ, ਫਿਰ ਮਿਲਦੇ ਆ ਆਪਾਂ। ਹਾਂਜੀ, ਫਿਰ ਹੁਣ ਤਾਂ ਆ ਗਿਆ ਸੂਰਜ। ਤੜਕੇ ਹੁਣ ਜਿਹੜਾ ਵਿਊ ਹੈ ਸੀ ਉਹ ਵੱਖਰਾ, ਤੇ ਆ ਸੂਰਜ ਆ ਗਿਆ। ਇਹ ਵਿਊ ਚੈੱਕ ਕਰ ਲਓ, ਘੈਂਟ ਆ ਵੀ ਪੂਰਾ। ਤੇ ਚਲੋ ਓਕੇ, ਨਹਾ ਕੇ ਰੈਡੀ ਹੋ ਗਈਆਂ ਸੰਗਤਾਂ ਪੂਰੀਆਂ, ਦੂਜੇ ਵੀ ਆਪਣੇ ਨਹਾ ਲੂ ਲਏ ਮੁੰਡੇ। ਤੇ ਇੱਥੇ ਪਤਾ ਕੀਤਾ ਸੀ, panchpulla ਕਰਕੇ ਇੱਕ ਲੋਕੇਸ਼ਨ ਹੈਗੀ, waterfall ਆ ਉੱਥੇ। ਤੇ ਖਾ ਪੀ ਕੇ ਹਲੇ ਟਾਈਮ ਲੱਗ ਜਾਣਾ ਉਹਨੂੰ, 9, 9:30 ਮਾਰਕੀਟ ਖੁੱਲਦੀ ਉੱਥੋਂ ਦੀ। panchpulla ਕਰਕੇ ਨਾਮ ਆ ਲੋਕੇਸ਼ਨ ਦਾ, ਜਾ ਕੇ ਤੁਹਾਨੂੰ ਦੱਸਦੇ ਆ ਉੱਥੇ ਕੀ ਚੀਜ਼ ਆ ਸਾਰਾ ਕੁਛ ਹੈ ਨਾ। ਵੈਸੇ ਤਾਂ waterfall ਆ ਕਹਿੰਦੇ, ਤੇ ਥੋੜ੍ਹੀ ਠੰਡ ਇੱਦੂ ਜ਼ਿਆਦਾ ਹੁੰਦੀ ਆ ਉੱਥੇ। ਹਾਂ, ਠੰਡ ਜ਼ਰੂਰ ਇੱਦੂ ਜ਼ਿਆਦਾ ਹੁੰਦੀ ਆ ਉੱਥੇ। ਤੇ ਚਲੋ ਇੱਥੇ ਕੁਛ ਖਾ ਪੀ ਲਈਏ ਹੈ ਨਾ ਪਹਿਲਾਂ, ਫਿਰ ਚੱਲਦੇ ਹਾਂ। ਦੇਖੋ ਤੁਸੀਂ, ਉਹ ਦੇਖੋ, ਜਿੱਥੇ ਕਿਤੇ ਨਿਗਾਹ ਮਾਰੋ ਧਰਤੀ ਤਾਂ ਦੀਂਦੀ ਹੋਈ ਨਹੀਂ ਗੀ, ਪਹਾੜੀ ਪਹਾੜ ਆ, ਪਹਾੜੀ ਪਹਾੜ ਆ। ਵੀਰ ਰਾਤ ਡਰਾਈਵਰ ਰਾਤ ਗੱਡੀ 'ਚ ਹੀ ਸੌਂ ਗਿਆ ਵੀਰ, ਕਿਸੇ ਨਾਲ ਆਇਆ ਹੋਣਾ ਹਨਾ। ਡਰਾਈਵਰ ਵੀਰਾਂ ਨੂੰ ਵੀ ਸਲਾਮ ਆ ਵੀਰ, ਐਂ ਰਾਤਾਂ ਰੂਤਾਂ ਕੱਟਣੀਆਂ ਪੈਂਦੀਆਂ ਨਾ। ਤੇ ਘੈਂਟ ਆ ਪੂਰਾ ਵਿਊ ਨਾ ਇੱਥੋਂ ਦਾ, ਤੇ ਸੈੱਟ ਆ ਕੰਮ। ਹਾਂ, ਸੈੱਟ ਆ ਨਜ਼ਾਰੇ ਆ, ਰੈਡੀ ਹੋ ਗਿਆ?
ਇਹਨੂੰ ਸਟਾਰਟ ਤਾਂ ਕਰ ਦਿੰਦਾ।
ਰੈਡੀ ਆ ਇਹਨਾਂ ਨੂੰ ਕਹ ਗੱਡੀਆਂ ਗੁੱਡੀਆਂ ਪਰੇ ਕਰੋ ਯਾਰ, ਅਸੀਂ ਜਾਣਾ।
ਪੂਰਾ। ਓ ਹੈਲੋ, ਉੱਤੋਂ ਦੀ ਨਿਗਾਹ ਦੇਣਗੇ ਨਹੀਂ ਜੀ।
ਚਲੋ ਫਿਰ ਪਹਿਲਾਂ ਇੱਥੇ ਕੋਈ ਖਾ ਪੀਏ, ਚਾਹ ਚੂ ਪੀ ਲਈਏ, ਸੈੱਟ ਸੁੱਟ ਹੋ ਜਾਈਏ। ਰੈਡੀ ਹੋ ਗਏ ਆ ਆਪਾਂ, ਓਕੇ ਏਅਰਪੋਰਟ ਜਾਵਾਂ। ਤੇ ਇਦੋਂ ਬਾਅਦ ਫਿਰ ਚੱਲਦੇ ਆ panchpulla ਤੇ ਕਰਦੇ ਆ ਗੱਡੀ ਗੁੱਡੀ ਰੈਡੀ, ਸਟਾਰਟ ਕਰਦੇ ਆ।
ਪਲਸਰ ਵੀ ਕਿੱਥੋਂ ਆ ਗਈ?
ਕਿਉਂ ਘੈਂਟ ਆ ਨਾ ਵਿਊ?
ਹਾਂ।
ਮਿਲਣਾ ਕਿਤੇ ਲੈ ਲਾ ਜਿਹੜੇ ਨਜ਼ਾਰੇ ਲੈਣੇ ਆ। ਇਦੋਂ ਬਾਅਦ ਤੂੜੀ ਵਾਲੀ ਚਲਾਉਣੀ ਆ ਜਾ ਕੇ। ਉਹ ਦੇਖ ਓਏ, ਕਿ ਬਾਈ ਧਰਤੀ ਦੀਂਦੀ ਆ ਹੈ, ਪਹਾੜੀ ਪਹਾੜ ਆ ਨਾ।
ਭਾਂ ਚੋ ਕਿੰਨੇ ਉੱਚਾ ਏ।
ਤਕਰੀਬਨ 1700 ਮੀਟਰ ਉੱਚਾ ਇਹ dalhousie. ਤੇ panchpulla ਦੇਖਦੇ ਆ, ਇੱਥੋਂ ਜ਼ਿਆਦਾ ਠੰਡ ਆ ਉੱਥੇ। ਚਲੋ ਕੁਛ ਖਾ ਪੀ ਲਈਏ ਨਾ, ਫਿਰ ਮਿਲਦੇ ਆ। ਇਹ ਵੇਖੋ ਫਿਰ ਸਵੇਰ ਦਾ ਵਿਊ, dalhousie ਮਾਰਕੀਟ ਦਾ ਰਾਤ ਤਾਂ ਤੁਹਾਨੂੰ ਦਿਖਾਈ ਦਿੱਤਾ ਸੀ ਨਾ, ਫਿਰ ਚਹਿਲ ਪਹਿਲ ਸਾਰੀ ਆ ਸਵੇਰ ਦੀ ਆ। ਆਹ ਹੈਗਾ ਇੱਥੇ ਗਾਂਧੀ ਚੌਂਕ, ਜੇ ਕਿਸੇ ਨੇ ਆਉਣਾ ਇੱਥੋਂ ਥੱਲੇ ਉਤਰ ਕੇ ਸਾਡਾ ਰੂਮ ਸੀਗਾ। ਸਾਰੇ ਰੂਮ ਹੀ ਰੂਮ ਆ, ਇੱਥੇ ਮਹਿੰਗਾ ਥੋੜ੍ਹਾ ਜਿਹਾ ਜਗ੍ਹਾ ਤੇ। ਆ ਸਾਹਮਣੇ ਚਰਚ ਆ, ਜੇ ਖੁੱਲੀ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਥੇ ਲੋਕ ਬਹੁਤ ਮੰਨਦੇ ਚਰਚ ਨੂੰ। ਚਲੋ ਹਨਾ, ਵੇਖਦੇ ਆ ਫਿਰ, ਖਾਣੇ ਪੀਂਦੇ ਆ, ਚੱਲਦੇ ਆ ਫਿਰ ਵਿੱਕੀ ਕਾਰਨਰ ਵਾਲੇ ਚਾਹ ਚੂ ਪੀਂਦੇ ਆ ਇਹਨਾਂ ਦੇ ਬਹਿ ਕੇ। ਆਹ ਟੈਕਸੀ ਸਟੈਂਡ ਆ ਇੱਥੋਂ ਦਾ। ਧੁੱਪ ਨਿਕਲੀ ਆ ਬੜੀ ਕਾਲਡੀ ਕਾਲਡੀ ਪੂਰੀ ਹੈ। ਇੰਨੇ ਆ ਫਿਰ ਚਾਹ ਚੂ ਪੀਂਦੇ ਆ ਆਪਾਂ, ਦੇਖ ਲਓ ਹਨਾ। ਫਿਰ ਆਹ ਮਾਰਕੀਟ ਸੀ ਰਾਤ ਜਿਹੜੀ ਤੁਹਾਨੂੰ ਪਤਾ ਲੱਗ ਜਾਣਾ ਵੀਡੀਓ ਦੇ ਵਿੱਚ। ਤੇ ਟੈਕਸੀ ਸਟੈਂਡ। ਚਲੋ ਖਾ ਪੀ ਲਈ ਹਨਾ, ਫਿਰ ਕੋ ਮਿਲਦੇ ਆ। ਆਹੀ ਆ ਉਹ ਮਾਰਕੀਟ, ਰਾਤ ਫੁੱਲ ਖਚਾ ਖਚ ਭਰੀ ਹੋਈ ਸੀ ਤੇ ਇਸ ਟਾਈਮ ਦੇਖੋ ਸਾਰੀ ਖਾਲੀ ਆ। ਤੇ ਉੱਥੇ ਤਾਂ ਚਲੋ ਹਨਾ ਉਹਨਾਂ ਨੇ ਹਾਲੇ ਟਾਈਮ ਲੱਗਦਾ ਸੀ ਚਾਹ ਪਾਣੀ ਨੂੰ। ਇੱਥੇ ਆਉਂਦੇ ਆ ਕੈਫੇ dalhousie, ਇਹਨਾਂ ਦਾ ਕਰਦੇ ਆ ਟਰਾਈ, ਪੀਂਦੇ ਆ ਹਨਾ, ਖਾਣੇ ਪੀਂਦੇ ਆ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਆਹ ਦੇਖੋ ਉੱਪਰ ਨੂੰ ਜਾਂਦੀਆਂ ਜਗ੍ਹਾ ਇੱਦਾਂ ਅਪ ਡਾਊਨ ਵਾਹਵਾ ਰਸਤੇ ਰੁਸਤੇ ਆ। ਦੇਖੋ ਇੱਧਰਲਾ ਵਿਊ ਨਾ, ਘੈਂਟ ਆ ਪੂਰਾ ਵਿਊ। ਤੇ ਚਲੋ ਖਾ ਕੇ ਫਿਰ ਤੁਹਾਨੂੰ ਦੱਸਦੇ ਆ ਵੀ ਇਹਨਾਂ ਦਾ ਕਿਵੇਂ ਆ ਨਾ ਖਾਣ ਪੀਣ, ਫਿਰ ਤੁਹਾਨੂੰ ਦੱਸ ਦਾਂਗੇ ਵੀ ਜੇ ਖਾਣਾ ਪੀਣਾ ਵਧੀਆ ਹੈ ਫਿਰ ਇੱਥੇ ਆਇਓ ਜ਼ਰੂਰ ਹਨਾ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਇਹੀ ਓਪਨ ਹੁੰਦਾ ਕੈਫੇ dalhousie, ਹੋਰ ਤਾਂ ਸਾਰੇ ਲੇਟ ਓਪਨ ਹੁੰਦੇ ਆ। ਚਾਹ ਪਾਣੀ ਜੇ ਇਕੱਲਾ ਚਾਹ ਪੀਣੀ ਆ ਫਿਰ ਤਾਂ ਓਪਨ ਹੋ ਜਾਂਦੇ ਬਥੇਰੇ। ਚਲੋ ਚੱਲਦੇ ਆ ਫਿਰ ਨਾ ਕੈਫੇ dalhousie ਵਾਲਿਆਂ ਦੇ। ਆ dalhousie ਦੀਆਂ ਪੁਰਾਣੀਆਂ ਕੁਝ ਤਸਵੀਰਾਂ, ਤਕਰੀਬਨ 100 ਸਾਲ ਪਹਿਲਾਂ ਦੀਆਂ ਹੋਣਗੀਆਂ। ਪੂਰਾ ਘੈਂਟ ਆ। ਕਿਉਂ ਪੁਰਾਣੀਆਂ ਪੁਰਾਣੀਆਂ ਤਸਵੀਰਾਂ ਨੇ ਤੇ 1920-21 ਦੀਆਂ ਨੇ। ਤੇ ਅੰਦਰੋਂ ਰੈਸਟੋਰੈਂਟ ਕੁਛ ਇਸ ਤਰ੍ਹਾਂ ਪੂਰਾ ਘੈਂਟ ਸੀਟਿੰਗ ਸਪੇਸ ਆ। ਅਸੀਂ ਪਹਿਲਾਂ ਹੀ ਆ ਗਏ ਇੱਥੇ ਕਿਉਂਕਿ ਅਸੀਂ ਜਾਣਾ ਸੀ ਨਾ ਫਿਰ ਟਾਈਮ ਨਾਲ panchpulla, ਤੇ ਜਾ ਕੇ ਫਿਰ ਉੱਥੇ waterfall ਆ ਦਿਖਾਵਾਂਗੇ ਤੁਹਾਨੂੰ। ਹੋਟਲ ਤੋਂ ਬਾਹਰ ਦੇਖੋ ਇਸ ਤਰ੍ਹਾਂ ਦਾ ਵਿਊ ਆ। ਤੇ ਚਲੋ ਆ ਲੈਣ ਦਿਓ ਖਾਣਾ, ਇਹ ਤੁਹਾਨੂੰ ਚੀਜ਼ ਦਿਖਾਉਣੀ ਸੀ ਕਿਉਂਕਿ ਪੁਰਾਣੀ ਸੀ ਨਾ ਇੱਥੇ, ਪੁਰਾਣੀਆਂ ਪੁਰਾਣੀਆਂ ਤਸਵੀਰਾਂ। ਹੋਟਲ ਵੀ ਤਾਂ ਤੋਂ ਛੱਤਾਂ ਵੀ ਪੁਰਾਣੀਆਂ ਇਹਨਾਂ ਦੀਆਂ, ਉਹਦਾ ਬਣਾਇਆ ਬਹੁਤ ਘੈਂਟ ਆ। ਚਲੋ ਹਨਾ ਖਾ ਪੀ ਲਈਏ, ਖਾ ਪੀ ਕੇ ਫਿਰ ਤੁਹਾਨੂੰ ਮਿਲਦੇ ਹਾਂ, ਦੱਸਦੇ ਹਾਂ ਫਿਰ ਹਨਾ ਕਿੱਦਾਂ ਦਾ ਸੀ ਖਾਣਾ ਪੀਣਾ। ਓਕੇ ਹਾਂਜੀ, ਕਰੋ ਚੈੱਕ ਵਿਊ। ਸੈੱਟ ਆ ਨਾ ਪੂਰਾ।
ਆ ਲੋਕਲ ਇੱਥੋਂ ਦੀ ਯੂਨੀਅਨ ਟੈਕਸੀ। ਖਾਣਾ ਪਾਣੀ ਖਾ ਜਾਂਦਾ ਨਾ ਉਧਰੋਂ ਕੈਫੇ dalhousie ਵਾਲਿਆਂ ਦੇ। ਖਾਣਾ ਪੂਰਾ ਘੈਂਟ ਸੀ, ਸਵਾਦ ਸੀ। ਫਰੈਂਚ ਟੋਸਟ ਟਰਾਈ ਕਰਿਓ ਇਹਨਾਂ ਦਾ, ਇੱਕ ਨੰਬਰ ਚੀਜ਼ ਆ। ਤੇ ਫਰੈਂਚ ਟੋਸਟ ਵਗੈਰਾ ਟਰਾਈ ਕਰਿਓ ਇਹਨਾਂ ਦਾ, ਇੱਕ ਨੰਬਰ ਚੀਜ਼ ਆ ਹਨਾ। ਤੇ ਵਿਊ ਤੁਹਾਨੂੰ ਵਿਖਾਈ ਦਿੱਤਾ ਇੱਧਰਲਾ ਵੀ, ਤੇ ਖਾਣਾ ਪਾਣੀ ਵੀ ਖਾ ਜਾਂਦਾ। ਹੁਣ ਚੱਲਦੇ ਹਾਂ ਸਿੱਧਾ ਨਾ ਹੋਟਲ ਦੇ ਵਿੱਚ, ਤੇ ਇਸ ਤੋਂ ਬਾਅਦ ਚੱਲਦੇ ਹਾਂ ਫਿਰ ਆਪਣਾ ਵੇਖਦੇ ਹਾਂ ਫਿਰ waterfall. ਚੱਲੀਏ ਵੀ। ਆਹ ਵੇਖ ਲਓ ਗਾਂਧੀ ਜੀ ਨੂੰ ਇੱਕ ਵਾਰੀ ਹੋਰ, ਫਿਰ ਖਾਣੀ ਮੌਕਾ ਮਿਲੇ ਨਾ। ਵਾਪਸ ਤਾਂ ਨਹੀਂ ਆਉਣਾ ਆਪਾਂ ਨਾ ਇੱਥੇ,
ਆਪਾਂ ਇੱਥੇ ਕਰਨਾ
ਬਾਈ ਤੋਂ ਸਿੱਧਾ ਹੀ ਨਿਕਲ ਜਾਂਗੇ ਫਿਰ ਤਾਂ। ਚਲੋ ਆਹ ਚੌਂਕ ਆ ਇੱਥੋਂ ਦਾ, ਗਾਂਧੀ ਚੌਂਕ ਆ।
ਬਸ ਤੈਨੂੰ ਗਾਂਧੀ ਸਾਡਾ ਜਾਂਦੀ ਵਾਰ ਦਾ।
ਤੇ ਪਤਾ ਕੀਤਾ ਸੀ ਚਰਚ ਥੋੜੀ ਲੇਟ ਖੁੱਲਦੀ ਹੈ ਨਾ, 10-11 ਵਜੇ ਤੱਕ ਖੁੱਲਦੀ ਹੈ ਇਹ, ਸ਼ਾਮ ਨੂੰ ਜ਼ਰੂਰ 7-8 ਵਜੇ ਤੱਕ ਬੰਦ ਹੁੰਦੀ ਆ। ਤੇ ਆ ਚਰਚ ਆ, ਚਲੋ ਵੇਖ ਲਓ ਇਹਨੇ ਇੱਕ ਵਾਰੀ ਹੋਰ। ਚੱਲਦੇ ਆ ਹੁਣ ਫਿਰ, ਮਿਲਦੇ ਆ ਫਿਰ ਇਹ ਤੋਂ ਬਾਅਦ ਸਿੱਧਾ। ਰਸਤੇ 'ਚ ਵਿਊ ਹੋਇਆ ਉਹ ਜ਼ਰੂਰ ਦਿਖਾਉਂਦੇ ਹਾਂ ਨਾ ਤੁਹਾਨੂੰ, ਟਰਾਈ ਕਰਦੇ ਆ। ਚਲੋ ਠੀਕ ਆ, ਚਲੋ ਮਿਲਦੇ ਆ ਫਿਰ ਇਸ ਤੋਂ ਬਾਅਦ ਸਿੱਧਾ। ਹਾਂਜੀ, ਲਾ ਵੀਰਾ ਸੁਣਦੇ ਸੁਣਦੇ ਫਿਰ ਵਿਊ ਇੰਜੋਏ ਕਰੋ ਨਾਲ ਦੀ ਨਾਲ। ਹਾਂ, ਆਹ ਦੇਖ ਪੰਗਾ ਪੈ ਗਿਆ ਹੁਣ। ਆਹ ਚੀਜ਼ ਬਹੁਤ ਔਖਾ ਇੱਥੇ, ਥੋੜਾ ਹੈਵੀ ਡਰਾਈਵਰ ਚਾਹੀਦਾ ਇਹਦੀ ਖਾਤਰ। ਜੇ ਕਿਸੇ ਵੀਰ ਨੇ ਆਉਣਾ ਨਾ ਇੱਧਰ, ਜਾਂ ਤਾਂ ਕੋਈ ਡਰਾਈਵਰ ਲਿਆਓ ਤੇ ਜਾਂ ਥੋੜਾ ਬੰਦਾ ਆਪ ਵੀ ਨਾ, ਡਰਾਈਵਰ ਵਧੀਆ ਹੋਣਾ ਚਾਹੀਦਾ। ਆਹ ਦੇਖੋ ਉੱਧਰ ਪਿੱਛੇ ਰਸਤਾ ਬਹੁਤ ਘੱਟ ਆ, ਕਮਾਲ ਉੱਤੋਂ ਦੀ। ਜੀ panchpulla ਪਹੁੰਚ ਗਏ ਜੀ, ਤੇ ਵਿਊ ਚੈੱਕ ਕਰ ਲਓ ਇੱਧਰੋਂ ਹਨਾ। ਦਿਖਾਉਂਦੇ ਹਾਂ ਤੁਹਾਨੂੰ ਫਿਰ waterfall ਤਾਂ ਜਾ ਕੇ। ਰਸ਼ ਹਲੇ ਮਾਰਨਿੰਗ ਕਰਕੇ ਥੋੜਾ ਜਿਹਾ ਘੱਟ ਆ ਇੱਥੇ, ਤੇ ਹਲੇ ਆਪਣੇ ਵਾਲੇ ਬੰਦੇ ਤਾਂ ਸੁੱਤੇ ਹੀ ਪਏ ਹੋਣੇ ਉੱਥੇ dalhousie. ਤੇ ਵੇਖੋ, ਕਰੋ ਵਿਊ ਚੈੱਕ। ਜੇ ਸੁਣ ਪਾ ਰਹੇ ਹੋ ਤਾਂ ਤੁਸੀਂ waterfall ਦੀ ਆਵਾਜ਼ ਇੱਥੋਂ ਸੁਣ ਰਹੀ ਹੋਊਗੀ। ਤੇ ਆਹ ਵਿਖਾਉਂਦੇ ਹਾਂ ਤੁਹਾਨੂੰ ਫਿਰ ਕਿਹੜੇ ਸਰਦਾਰ ਸਾਹਿਬ ਜੀ ਦਾ ਇੱਥੇ ਲੱਗਿਆ ਹੋਇਆ ਸਟੈਚੂ। ਸਰਦਾਰ ਅਜੀਤ ਸਿੰਘ ਸਮਾਰਕ ਸਥਲ ਹੈ, 1881 ਤੋਂ 1947 ਹੈ। ਮੇਜਰ ਜਨਰਲ ਸੀਗੇ। ਚਲੋ ਪ੍ਰਣਾਮ ਆ ਸ਼ਹੀਦਾਂ ਨੂੰ ਹਨਾ। ਸਰਦਾਰ ਸਾਹਿਬ ਦੇਖੋ ਹਿਮਾਚਲ ਵਿੱਚ ਵੀ ਛਾਏ ਹੋਏ ਨੇ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਗਾਹਾਂ ਜਾ ਕੇ ਵਿਊ ਥੋੜਾ ਜਿਹਾ।
ਇਹ waterfall ਨੂੰ ਵੀ ਰਾਹ ਜਾਂਦਾ ਇੱਥੋਂ, ਇੱਕ ਗੰਜੀ ਪਹਾੜੀ ਨੂੰ ਵੀ ਜਾਂਦਾਗਾ। ਤੇ ਕਰਦੇ ਆਂ ਡਿਸਾਈਡ, ਜੇ ਗੰਜੀ ਪਹਾੜੀ ਨੂੰ ਜਾਣਾ ਤਾਂ 1 ਕਿਲੋਮੀਟਰ ਇੱਥੋਂ, waterfall ਸਿਰਫ 5 ਮਿੰਟ ਦਾ ਰਾਹ ਇੱਥੋਂ।
ਓਏ ਓਏ।
ਇਹਦਾ ਕਿੰਨਾ ਪ੍ਰਾਈਸ ਆ?
ਸਿੰਗਲ ਇੱਕ ਹੈ ਨਾ?
ਹਾਂ।
ਇਹ 200 ਦਾ ਵੀ
ਜੇ ਜਿਪ ਲਾਈਨ ਕਰਨੀ ਇਨਕਲੂਡ 500?
500 ਜੀ, ਫਿਰ ਦੋਨੋਂ ਹੋ ਜਾਣਗੇ।
ਠੀਕ ਆ।
ਕਰਨਾ ਪੋਣੀ ਕਰਨੀ ਬਈ, ਚਲੋ 300 ਰੁਪਏ ਬ੍ਰਿਜ ਵੀ ਕਰਾ ਦੂੰਗਾ ਜ਼ਿਪ ਲਾਈਨ।
ਜੇ ਕਿਸੇ ਨੇ ਆ ਕਰਾਉਣਾ 200 ਰੁਪਈਆ, ਵਿੱਚ ਹੀ ਜਿਪ ਲਾਈਨ ਕਰਨੀ ਆ ਤਾਂ 500। ਵੈਸੇ 300 ਚ ਹੀ ਮੰਨ ਗਏ ਬਾਈ।
करना।
ਕਿੰਨੀ ਕਿੰਨੀ ਦੂਰ ਜਾਂਦੀ ਹੈ ਜਿਪ ਲਾਈਨ?
भाई वो रेड और येलो पोल देख रहे हैं मेरे?
ਹਾਂ ਹਾਂ।
ऊपरों भाई जिप लाइन करके वो सामने क्रॉस को आओगे।
ਬਸ ਇੰਨਾ ਹੀ ਆ, ਥੋੜਾ ਬਹੁਤ ਆ ਯਾਰ ਫਿਰ ਤਾਂ ਜਿਪ ਲਾਈਨ।
हाँ। भाई फिर बड्डा करना तो 1000 1 किलोमीटर।
ਨਹੀਂ ਨਹੀਂ, ਚਲੋ ਵੇਖ ਲਓ ਜੇ ਕਰਨਾ ਹੋਇਆ ਵੀਰੇ। ਬੇਬੀ ਕੈਫੇ। Waterfall ਨਾ ਥੋੜਾ 200 ਮੀਟਰ ਦੇ ਉੱਤੇ ਹੀ ਆ, ਹੈ ਛੋਟਾ ਹੈਗਾ। ਚਲੋ ਜਿੱਦਾਂ ਦਾ ਵੀ ਹੈਗਾ ਨਾ, ਫਿਰ waterfall ਤਾਂ waterfall ਹੀ ਹੁੰਦਾ, ਕਿਉਂਕਿ ਹਲੇ ਥੋੜਾ ਜਿਹਾ ਟਾਈਮ ਉਦਾਂ ਦਾ ਚੱਲ ਰਿਹਾ ਨਾ, ਉੱਪਰੋਂ ਗਲੇਸ਼ੀਅਰ ਦੇ ਉੱਤੋਂ ਬਰਫ਼ ਪਿਘਲ ਪਿਘਲ ਥੱਲੇ ਆ ਰਹੀ ਹੈ, ਤੇ ਜਦੋਂ ਪਾਣੀ ਬਹੁਤ ਸਾਫ਼ ਆ, ਸਭ ਕੁਝ ਥੱਲੇ ਦਿੰਦਾ ਐਨ ਪੂਰਾ ਸਾਫ਼। ਤੇ ਜਦੋਂ ਥੋੜਾ ਜਿਹਾ ਆਪਣੇ ਜਿਵੇਂ ਸਾਉਣ ਦਾ ਮਹੀਨਾ ਕਹਿ ਦਿੰਦੇ ਆ, ਜਦੋਂ ਉਹ ਆ ਗਿਆ ਤੇ ਚਲੋ ਵਧੀਆ ਗੱਲ ਆ। ਪਾਣੀ ਦੇ ਅੰਦਰ ਜਾਣਾ ਮਨਾ ਗਾ, ਲੀਵ ਨਥਿੰਗ ਬਟ ਫੁੱਟਪ੍ਰਿੰਟਸ। ਤੇ ਜਦੋਂ ਆਪਣੇ ਸਾਉਣ ਦਾ ਮਹੀਨਾ ਹੁੰਦਾ, ਉਦੋਂ ਪਾਣੀ ਬਹੁਤ ਜ਼ਿਆਦਾ ਹੁੰਦਾ ਇੱਥੇ ਪੂਰਾ, ਐਨ ਵੱਜਦੀਆਂ ਛੱਲਾਂ ਛੁੱਲਾਂ। ਹਾਲੇ ਦੁਕਾਨਾਂ ਬੰਦ ਆ, ਟਾਈਮ ਨਾਲ ਹੀ ਆ ਗਏ ਨਾ ਅਸੀਂ। ਵਧੀਆ ਯਾਰ, ਰਸ਼ ਨਹੀਂ ਹੁੰਦਾ ਇੱਥੇ, ਟਾਈਮ ਨਾਲ ਨਿਕਲਿਆ ਹੋਣਾ। ਤੇ ਚਲੋ waterfall ਤੱਕ ਚੱਲਦੇ ਆ, ਜਾ ਕੇ ਕਰਾਉਂਦੇ ਆ ਫੋਟੋ ਫੋਟੋਆਂ, ਤੁਹਾਨੂੰ ਦਿਖਾਉਂਦੇ ਆ ਫਿਰ। ਲਿਆ ਸੈੱਟ ਆ। ਐਦਾਂ ਦੇ ਮਾੜੇ ਮੋਟੇ ਟਰੈਕ ਜ਼ਰੂਰ ਕਰਿਆ ਕਰੋ, ਡਰਿਆ ਨਾ ਕਰੋ, ਕੋਈ ਚੱਕਰ ਨਹੀਂ ਹੈਗਾ। ਪੈਰ ਪੂਰ ਤਿਲਕਣ ਤੋਂ ਜ਼ਰੂਰ ਪਰ ਪਰਹੇਜ਼ ਰੱਖੋ। ਜਿਵੇਂ ਆਹ ਚੀਜ਼ ਗਿੱਲੀ ਆ ਨਾ, ਇੱਥੇ ਨਹੀਂ ਪੈਰ ਧਰਨਾ, ਆ ਸੁੱਕੇ ਸੁੱਕੇ ਤੇ ਪੈਰ ਧਰੋ। ਛੋਟਾ ਮੋਟਾ ਟਰੈਕ ਇਹ ਤਾਂ ਛੋਟਾ ਹੀ waterfall ਆ, ਕੋਈ ਬੜਾ ਵੱਡਾ ਨਹੀਂ ਹੈਗਾ waterfall.
ਜਿੱਡੀ ਫੋਟੋ ਲਾਈ ਆ, ਇਹ ਤਾਂ ਬਚਾ।
ਨਹੀਂ ਨਹੀਂ, ਪਤਾ ਕੀ ਚੱਕਰ ਆ? ਆ ਹੁਣ ਤਾਂ ਗਲੇਸ਼ੀਅਰ ਪਿਘਲਦਾ ਤੇ ਇਹ ਉਦੋਂ ਜਦੋਂ ਆਪਣੇ ਸਾਉਣ ਦਾ ਮਹੀਨਾ ਹੁੰਦਾ ਤੇ ਉਸ ਟਾਈਮ ਇਹ ਪੂਰਾ ਵਗਣਾ ਇਹਨੇ।
ਇਹ ਤਾਂ ਉਹ ਨਹੀਂ ਭਰਾਵਾ, ਜਵਾਕ ਤਿਆਰ ਹੋਇਆ ਤਾਂ।
ਸਾਉਣ ਦੇ ਜਵਾਕ ਤਾਂ ਤਿਆਰ ਹੋਇਆ, ਪਰ ਸਾਉਣ ਦੇ ਮਹੀਨੇ ਪੂਰਾ ਇਹਨੇ ਭਰ ਜਾਣਾ।
ਨੇੜੇ ਆ।
ਦੇਖ ਫਿਲਹਾਲ ਤਾਂ ਛੋਟਾ ਇਹ, ਚੱਲ ਮੰਨਦੇ ਆ ਗੱਲ, ਪਰ ਦੇਖੋ ਥੱਲਿਓਂ ਆਏ ਸੀ, ਬਹੁਤ ਥੱਲਿਓਂ ਆਏ ਆ, 200 ਮੀਟਰ ਹੀ ਆ, ਕੋਈ ਬਾਹਲਾ ਵੀ ਨਹੀਂ।
ਹਾਂ, ਇੱਥੇ। ਇਹ ਨਾ ਕੇ ਨਹੀਂ ਆਏ, ਨਹਾਉਣ ਲੱਗਿਆ।
ਤੇ ਆ ਨਹਾਉਣ ਲੱਗਿਆ ਜੀ ਮਾਮੇ ਵਾਲਾ। ਹਾਂ ਬਸ ਸੈੱਟ ਆ। ਚਲੋ ਕਰਾ ਲਈਏ ਫੋਟੋ ਫੋਟੋ ਇੱਥੇ, ਫਿਰ ਦਿਖਾਉਂਦੇ ਇਦੋਂ ਬਾਅਦ ਜਾਣਾ ਹੋਇਆ ਕਿਤੇ।